ਸਤਿਕਾਰਯੋਗ ਦੋਸਤੋ, 9 ਜੁਲਾਈ 2025 ਨੂੰ ਪੂਰੇ ਭਾਰਤ ਦੇ ਵਿੱਚ ਇੱਕ ਦੇਸ਼ ਵਿਆਪੀ ਹੈ ਜਿਹੜੀ ਹੜਤਾਲ ਹੋਣ ਜਾ ਰਹੀ ਹੈ। ਇਹ ਹੜਤਾਲ ਹੈ ਜਿਹੜੀ ਆਮ ਲੋਕਾਂ ਦੇ ਵੱਲੋਂ ਕਿਉਂ ਕੀਤੀ ਜਾ ਰਹੀ ਹੈ, ਇਹਦੀ ਗੱਲ ਆਪਾਂ ਬਾਅਦ ਦੇ ਵਿੱਚ ਕਰਦੇ ਹਾਂ ਕਿ ਕਿਹੜੇ ਮੁੱਦਿਆਂ ਦੇ ਉੱਤੇ ਇਹ ਹੜਤਾਲ ਹੋਣ ਜਾ ਰਹੀ ਹੈ। ਪਰ ਇਸ ਤੋਂ ਪਹਿਲਾਂ ਸਾਨੂੰ ਇਹ ਜਾਣ ਲੈਣਾ ਚਾਹੀਦਾ ਹੈ ਆਮ ਲੋਕਾਂ ਨੂੰ ਕਿ ਹੜਤਾਲ ਹੁੰਦੀ ਕੀ ਹੈ। ਦੋਸਤੋ, ਹੜਤਾਲ ਉਹ ਹਥਿਆਰ ਹੁੰਦਾ ਜਿਹੜਾ ਆਰਥਿਕ ਮੰਗਾਂ ਮਨਾਉਣ ਦੀ ਖਾਤਰ ਤੇ ਪੂੰਜੀਪਤੀਆਂ ਦੇ ਪੱਖ ਦੀ, ਕਾਰਪੋਰੇਟ ਘਰਾਣਿਆਂ ਦੇ ਪੱਖ ਦੀ ਜਿਹੜੀ ਸਰਕਾਰ ਹੋਵੇ, ਉਹਨੂੰ ਝੁਕਾਉਣ ਵਾਸਤੇ ਵਰਤਿਆ ਗਿਆ ਜਿਹੜਾ ਹਥਿਆਰ ਹੁੰਦਾ ਹੈ, ਉਹਨੂੰ ਹੜਤਾਲ ਕਹਿੰਦੇ ਹੈ। ਤੇ ਇਹ ਹੜਤਾਲ ਦਾ ਹਥਿਆਰ ਹੈ, ਜੇ ਚਲਾਉਣ ਦਾ ਵੱਲ ਹੋਵੇ, ਲੀਡਰਸ਼ਿਪ ਤਜਰਬੇਕਾਰ ਹੋਵੇ ਤੇ ਪਿੱਛੇ ਜਿਹੜੇ ਤੁਰਨ ਵਾਲੇ ਲੋਕ ਨੇ, ਮਜ਼ਦੂਰ, ਕਿਸਾਨ, ਮੁਲਾਜ਼ਮ, ਦੁਕਾਨਦਾਰ, ਤਾਂ ਲਾਜ਼ਮੀ ਤੌਰ ਤੇ ਫਿਰ ਇਹ ਹਥਿਆਰ ਹੈ ਜਿਹੜਾ ਵਿਰੋਧੀਆਂ ਨੂੰ ਚਿੱਤ ਕਰਨ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ ਤੇ ਸਾਡਾ ਨਿਸ਼ਾਨਾ ਜਿਹੜਾ ਤੀਰ ਆ ਉਹ ਨਿਸ਼ਾਨੇ ਦੇ ਉੱਤੇ ਲੱਗ ਜਾਂਦਾ ਹੈ ਤੇ ਸਾਡਾ ਮਸਲਾ ਹੱਲ ਹੋ ਜਾਂਦਾ ਹੈ। ਇਹ ਹੜਤਾਲਾਂ ਜਿਹੜੀਆਂ ਹੁੰਦੀਆਂ ਜ਼ਿੰਦਗੀ ਨੂੰ ਬਿਹਤਰ ਕਰਨ ਲਈ, ਕੰਮ ਦੇ ਘੰਟੇ ਘਟਾਉਣ ਲਈ, ਜੀਵਨ ਹਾਲਤਾਂ ਵਧੀਆ ਬਣਾਉਣ ਦੇ ਲਈ, ਇਹ ਉਜਰਤਾਂ ਦੇ ਵਿੱਚ ਵਾਧਾ ਕਰਾਉਣ ਦੇ ਲਈ ਇਹ ਵਰਤਿਆ ਜਾਂਦਾ ਹਥਿਆਰ ਹੈ। ਤੇ ਲੀਡਰਸ਼ਿਪ ਜੇ ਠੀਕ ਸਮੇਂ ਦੇ ਉੱਤੇ ਠੀਕ ਦਾਅ ਪੇਚ ਲਾ ਕੇ ਠੀਕ ਮੰਗਾਂ ਨੂੰ ਵੇਲੇ ਸਿਰ ਉਭਾਰ ਜਾਵੇ ਤਾਂ ਹਥਿਆਰ ਹੈ ਜਿਹੜਾ ਕਾਰਗਰ ਸਾਬਤ ਹੁੰਦਾ ਹੈ, ਇਹਦੇ ਵਧੀਆ ਨਤੀਜੇ ਆਉਂਦੇ ਨੇਗੇ। ਤੇ ਦੇਖਣ ਦੇ ਵਿੱਚ ਇਹ ਲੱਗਦਾ ਹੈ ਪ੍ਰਮੁੱਖ ਤੌਰ ਦੇ ਉੱਤੇ, ਮੋਟੇ ਤੌਰ ਦੇ ਉੱਤੇ ਕਿ ਜਿਹੜੀਆਂ ਹੜਤਾਲਾਂ ਹੁੰਦੀਆਂ, ਇਹ ਆਰਥਿਕ ਮੰਗਾਂ ਮਨਾਉਣ ਵਾਸਤੇ ਇੱਕ ਹਥਿਆਰ ਹੈ। ਬਿਲਕੁਲ ਇਹ ਆਰਥਿਕ ਮੰਗਾਂ ਮਨਾਉਣ ਵਾਸਤੇ ਇੱਕ ਹਥਿਆਰ ਤਾਂ ਹੈਗਾ ਹੀ ਹੈਗਾ, ਪਰ ਇਹਦੇ ਨਾਲ ਹੀ ਇਹ ਇੱਕ ਮਜ਼ਦੂਰ ਜਮਾਤ ਦੇ ਵਿੱਚ, ਅਨਪੜ੍ਹ ਤੇ ਭੋਲੇ ਭਾਲੇ ਲੋਕਾਂ ਦੇ ਵਿੱਚ ਇੱਕ ਚੇਤਨਾ ਭਰਨ ਵਾਸਤੇ, ਇੱਕ ਗਿਆਨ ਦੇਣ ਦਾ ਵੀ ਹਥਿਆਰ ਹੈ। ਇਨਕਲਾਬ ਦੇ ਵਾਸਤੇ, ਸਮਾਜਵਾਦ ਦੇ ਨੇੜੇ ਕਰਨ ਦਾ ਵੀ ਇੱਕ ਹਥਿਆਰ ਹੈ। ਜਦੋਂ ਵੀ ਹੜਤਾਲ ਹੁੰਦੀ ਹੈ ਤਾਂ ਲੋਕ ਹੈ ਜਿਹੜੇ ਇੱਕ ਕਦਮ ਹੋਰ ਉਹ ਇਨਕਲਾਬ ਵੱਲ ਨੂੰ, ਸਮਾਜਵਾਦ ਵੱਲ ਨੂੰ ਅੱਗੇ ਵਧ ਜਾਂਦੇ ਨੇਗੇ। ਤਾਂ ਇਸ ਕਰਕੇ ਜਿਹੜੀ ਹੜਤਾਲ ਹੁੰਦੀ ਹੈ, ਇਹ ਮਜ਼ਦੂਰਾਂ ਦੇ ਵਿੱਚ ਖਾਸ ਕਰਕੇ ਰੋਸ਼ਨੀ, ਗਿਆਨ ਤੇ ਚੇਤਨਾ ਭਰਨ ਦਾ ਇੱਕ ਹਥਿਆਰ ਵੀ ਹੈ। ਤੇ ਇਹ ਜਿਹੜੀ ਹੜਤਾਲ ਹੈ ਹੁਣ ਹੋਣ ਜਾ ਰਹੀ ਹੈ 9 ਜੁਲਾਈ ਨੂੰ। ਇਹ ਹੜਤਾਲ ਇਸ ਕਰਕੇ ਹੋਣ ਜਾ ਰਹੀ ਹੈ ਕਿ ਪਹਿਲਾਂ ਜਿਹੜੇ ਕਾਨੂੰਨ ਬਣੇ ਸੀ ਮਜ਼ਦੂਰਾਂ ਦੇ ਹੱਕ ਦੇ, ਉਹਨਾਂ ਨੂੰ ਤੋੜ ਭੰਨ ਕੇ ਕੇਂਦਰ ਦੀ ਸਰਕਾਰ ਵੱਲੋਂ ਚਾਰ ਕੋਡ ਬਣਾ ਦਿੱਤੇ ਗਏ ਨੇਗੇ ਤੇ ਉਹਨਾਂ ਚਾਰ ਕਾਨੂੰਨਾਂ ਦੇ ਵਿੱਚ ਬਹੁਤ ਸਾਰੇ ਮਜ਼ਦੂਰ ਵਿਰੋਧੀ ਫੈਸਲੇ ਹੈ, ਜਿਹਦੇ ਵਿੱਚ ਇੱਕ ਫੈਸਲਾ ਇਹ ਵੀ ਹੈ ਕਿ 8 ਘੰਟਿਆਂ ਤੋਂ ਕੰਮ ਘੰਟੇ ਵਧਾ ਕੇ 12 ਘੰਟੇ ਕੀਤੇ ਜਾਣ ਤੇ ਉਹਨਾਂ ਨੂੰ ਨਿਚੋੜਿਆ ਜਾਵੇ। ਤੇ ਮਜ਼ਦੂਰ ਨੂੰ ਜਦੋਂ 12 ਘੰਟੇ ਕੰਮ ਕਰਨਾ ਪਏਗਾ ਫੈਕਟਰੀਆਂ ਤੇ ਕਾਰਖਾਨਿਆਂ ਦੇ ਵਿੱਚ, ਤਾਂ ਪਹਿਲਾਂ ਹੀ ਅਸੀਂ ਕਹਿ ਚੁੱਕੇ ਹਾਂ ਕਿ 8 ਘੰਟਿਆਂ ਦੇ ਵਿੱਚ ਵੀ ਉਹਨਾਂ ਦੀਆਂ ਹੱਡੀਆਂ ਪੀਹ ਦਿੱਤੀਆਂ ਜਾਂਦੀਆਂ।
ਤੇ ਉਹਨਾਂ ਦੇ ਜਿਹੜੇ ਅਰਮਾਨ ਹੁੰਦੇ ਆ, ਉਹਨਾਂ ਦੇ ਸੁਪਨੇ ਜਿਹੜੇ ਹੁੰਦੇ ਆ, ਉਹ ਫੈਕਟਰੀਆਂ ਦੀਆਂ ਚਿਮਨੀਆਂ ਦੇ ਵਿੱਚ ਧੂੰਆਂ ਬਣ ਕੇ ਉੱਡ ਜਾਂਦੇ ਨੇ। ਤੇ ਇਸ ਤਰ੍ਹਾਂ ਦੇ ਹਾਲਾਤ, ਉਹ ਬਿਮਾਰੀਆਂ ਦਾ ਸ਼ਿਕਾਰ ਹੋ ਕੇ ਫੈਕਟਰੀਆਂ ਤੇ ਕਾਰਖਾਨਿਆਂ ਦੇ ਵਿੱਚੋਂ ਬਾਹਰ ਨਿਕਲਦੇ ਨੇ ਤੇ ਅਖੀਰ ਮੌਤ ਦੇ ਮੂੰਹ ਦੇ ਵਿੱਚ ਜਾ ਪੈਂਦੇ ਨੇਗੇ। ਤਾਂ ਮਜ਼ਦੂਰਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੀ ਖਾਤਰ ਕਿ ਫੈਕਟਰੀਆਂ ਦੇ ਵਿੱਚ ਕੰਮ ਘੰਟੇ ਜਿਹੜੇ ਘਟਾਏ ਜਾਣ ਤੇ ਉਜਰਤਾਂ ਦੇ ਵਿੱਚ ਵਾਧਾ ਕੀਤਾ ਜਾਏ, ਉਹਨਾਂ ਦੇ ਮਿਹਨਤਾਂ 'ਚ ਵਾਧਾ ਕੀਤਾ ਜਾਏ, ਇਸ ਗੱਲ ਨੂੰ ਲੈ ਕੇ ਹੜਤਾਲ ਕੀਤੀ ਜਾ ਰਹੀ ਹੈਗੀ ਪੂਰੇ ਦੇਸ਼ ਦੇ ਵਿੱਚ ਮਜ਼ਦੂਰਾਂ ਦੇ ਵੱਲੋਂ। ਤੇ ਦੂਜੀ ਗੱਲ, ਮੁਲਾਜ਼ਮਾਂ ਦੀ ਗੱਲ ਕਰੀਏ, ਤੁਸੀਂ ਜਿਹੜਾ ਮਰਜ਼ੀ ਮਹਿਕਮਾ ਲੈ ਲਓ, ਬੈਂਕਾਂ ਤੋਂ ਲੈ ਕੇ LIC ਤੱਕ, ਸਕੂਲਾਂ 'ਚ, ਕਾਲਜਾਂ ਦੇ ਵਿੱਚ, ਕਿਤੇ ਵੀ ਸਾਡੇ ਜਿਹੜੇ ਪੜ੍ਹੇ ਲਿਖੇ ਬੱਚੇ ਐ, ਉਹ ਡਿਗਰੀਆਂ ਲੈ ਕੇ ਹੱਥਾਂ ਦੇ ਵਿੱਚ ਬੇਰੁਜ਼ਗਾਰ ਸੜਕਾਂ ਦੇ ਉੱਤੇ ਤੁਰੇ ਫਿਰਦੇ ਐ। ਉਹਨਾਂ ਲਈ ਪੱਕੀ ਭਰਤੀ ਕੋਈ ਨਹੀਂ। ਵਿੰਗੇ ਟੇਢੇ ਢੰਗਾਂ ਦੇ ਨਾਲ, ਜਿਹਨੂੰ ਆਊਟਸੋਰਸ ਭਰਤੀ ਕਹਿੰਦੇ ਨੇਗੇ, ਜਾਂ ਉਹ ਕੀਤੀ ਜਾ ਰਹੀ ਹੈ, ਜਾਂ ਠੇਕੇ ਤੇ ਭਰਤੀ ਕੀਤੀ ਜਾ ਰਹੀ ਹੈ, ਤੇ ਜਾਂ ਹੋਰ ਕੱਚੇ ਆਰਜੀ, ਜਿਨ੍ਹਾਂ ਨੂੰ ਡੇਲੀ ਵੇਜਸ ਵੀ ਕਿਹਾ ਜਾਂਦਾ, ਦਿਹਾੜੀਦਾਰ ਕਾਮੇ, ਉਹ ਭਰਤੀ ਕੀਤੇ ਜਾ ਰਹੇ ਨੇ, ਜਿਹਦੇ ਨਾਲ ਨੌਜਵਾਨ ਬੱਚੇ ਬੱਚੀਆਂ ਦੀ ਜ਼ਿੰਦਗੀ ਦੇ ਵਿੱਚ ਹੈ ਜਿਹੜੀ ਉਹ ਅਨਿਸ਼ਚਿਤਤਾ ਬਣੀ ਰਹਿੰਦੀ ਹੈ। ਨਾ ਉਹਨਾਂ ਦੇ ਵੇਲੇ ਸਿਰ ਵਿਆਹ ਹੋਣ, ਨਾ ਵੇਲੇ ਸਿਰ ਨੌਕਰੀ ਮਿਲੇ, ਉਹਨਾਂ ਦੀ ਜ਼ਿੰਦਗੀ 'ਚ ਫਿਰ ਉਦਾਸੀ ਆਉਂਦੀ ਹੈ। ਜੋ ਨੌਜਵਾਨਾਂ ਦੀ ਜ਼ਿੰਦਗੀ 'ਚ ਉਦਾਸੀ ਆਉਂਦੀ ਹੈ, ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਨੇ, ਫਿਰ ਉਹ ਨਸ਼ਿਆਂ ਦੇ ਲੜ ਲੱਗ ਜਾਂਦੇ ਨੇਗੇ। ਇਹ ਹਾਲਾਤ ਹੈ ਜਿਹੜੇ ਇੱਥੋਂ ਦੀਆਂ ਸਰਕਾਰਾਂ ਇੱਥੇ ਪੈਦਾ ਕਰ ਰਹੀਆਂ। ਇਸ ਕਰਕੇ ਪੱਕੀ ਭਰਤੀ ਚਾਲੂ ਕਰਾਉਣ ਲਈ ਤੇ ਮੁਲਾਜ਼ਮਾਂ ਦੇ ਵਿੱਚ ਜਿਹੜੀ ਕਿਸੇ ਵੇਲੇ ਪਹਿਲਾਂ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਚੱਲਦੀ ਸੀ, ਜਿਹਦੇ ਵਿੱਚ ਜਦ ਮੁਲਾਜ਼ਮ ਨੂੰ ਵੀ ਪੈਨਸ਼ਨ ਮਿਲਦੀ ਸੀ, ਉਹਦੀ ਮੌਤ ਹੋਣ ਤੋਂ ਬਾਅਦ ਉਹਦੀ ਪਤਨੀ ਨੂੰ ਫਿਰ ਲੱਗ ਜਾਂਦੀ ਸੀ, ਬੜੇ ਉਹਦੇ ਫਾਇਦੇ ਸੀਗੇ। ਉਹ ਪੈਨਸ਼ਨ ਸਕੀਮ ਵੀ ਜਿਹੜੀ ਹੈ ਕੇਂਦਰ ਸਰਕਾਰ ਨੇ ਲੰਬੇ ਸਮੇਂ ਤੋਂ ਬੰਦ ਕੀਤੀ ਹੋਈ ਹੈ। ਤੇ ਨਵੀਂ ਭਰਤੀ ਜਿਹੜੀ ਹੁੰਦੀ ਵੀ ਹੈ, ਜੇ ਕਿਤੇ ਹੁੰਦੀ ਹੈ ਤਾਂ ਉਹਦੇ ਵਿੱਚ ਕੋਈ ਪੈਨਸ਼ਨ ਦਾ ਲਾਭ ਨਹੀਂ ਹੁੰਦਾ, ਕਿਤੇ ਵੀ ਉਹਨਾਂ ਨੂੰ ਪੈਨਸ਼ਨ ਮਿਲਣੀ ਨਹੀਂ ਹੈ ਨਵੇਂ ਬੱਚਿਆਂ ਨੂੰ। ਇਸ ਗੱਲ ਨੂੰ ਲਾਗੂ ਕਰਾਉਣ ਦੇ ਲਈ ਇਹ ਜਿਹੜੀ ਹੈਗੀ ਮੁਲਾਜ਼ਮਾਂ ਵੱਲੋਂ ਵੀ ਵੱਡਾ ਯੋਗਦਾਨ ਹੈ, ਟ੍ਰੇਡ ਯੂਨੀਅਨਾਂ ਵੱਲੋਂ ਇਹਦੇ ਵਿੱਚ ਹਿੱਸਾ ਪਾਇਆ ਜਾ ਰਿਹਾ ਹੈ ਕਿ ਇਹ ਹੜਤਾਲ ਇਸ ਲਈ ਕੀਤੀ ਜਾ ਰਹੀ ਹੈ। ਤੇ ਨੰਬਰ 3 ਦੇ ਉੱਤੇ ਜਿਹੜੀਆਂ ਗੱਡੀਆਂ, ਟੈਕਸੀਆਂ ਚਲਾਉਂਦੇ ਲੋਕ ਨੇਗੇ, ਕੋਈ ਛੋਟੇ-ਮੋਟੇ ਕਾਰੋਬਾਰ ਕਰਦੇ ਨੇ, ਦੋ ਸਵਾਰੀਆਂ ਕਿਤੋਂ ਲੈ ਲਈਆਂ, ਦਿਹਾੜੀ ਦਾ ਕੋਈ 500-700, 1000, 2000 ਰੁਪਈਆ ਬਚਾ ਲਿਆ, ਉਹ ਟੈਕਸੀ ਚਲਾਉਣ ਵਾਲੇ ਜਿਹੜੇ ਲੋਕ ਨੇ, ਉਹਨਾਂ ਦੀਆਂ ਗੱਡੀਆਂ ਦੇ ਉੱਤੇ ਵੀ ਹੁਣ ਪਾਬੰਦੀ ਲੱਗ ਰਹੀ ਹੈ। ਅੱਗੇ ਜਿਹੜੀ ਗੱਡੀ ਹੁੰਦੀ ਸੀ, 15 ਸਾਲ ਤੱਕ ਉਹਦਾ ਲਾਈਫ ਟਾਈਮ ਹੁੰਦਾ ਸੀਗਾ ਤੇ 15 ਸਾਲ ਤੋਂ ਬਾਅਦ ਵੀ ਉਹਦੇ ਵਿੱਚ ਵਾਧਾ ਹੋ ਜਾਂਦਾ ਸੀਗਾ DTO ਦੀ ਮਨਜ਼ੂਰੀ ਦੇ ਨਾਲ, RTO ਦੀ ਮਨਜ਼ੂਰੀ ਦੇ ਨਾਲ। ਪਰ ਹੁਣ ਉਹਦਾ ਜਿਹੜਾ ਗੱਡੀ ਦਾ ਜਿਹੜਾ ਟਾਈਮ ਪੀਰੀਅਡ ਹੈ, ਉਹਦੀ ਉਮਰ ਹੈ ਜਿਹੜੀ, ਉਹ 10 ਸਾਲ ਕਰ ਦਿੱਤੀ ਗਈ ਹੈ ਦਿੱਲੀ ਦੇ ਵਿੱਚ, ਤੇ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਕਾਨੂੰਨ ਛੇਤੀ ਲਾਗੂ ਹੋ ਜਾਣਾ ਹੈ। ਤੇ ਇਹ ਵੀ ਫੈਸਲਾ ਕਰਤਾ ਦਿੱਲੀ ਵਾਲਿਆਂ ਨੇ ਤਾਂ ਕਿ ਪੈਟਰੋਲ ਪੰਪਾਂ ਦੇ ਉੱਤੇ ਇਸ ਤੋਂ ਵੱਧ ਜਿਹੜੀ 10 ਸਾਲ ਤੋਂ ਵੱਧ ਚੱਲ ਗਈ ਗੱਡੀ ਹੈ, ਉਹਨੂੰ ਪੈਟਰੋਲ ਜਾਂ ਡੀਜ਼ਲ ਨਾ ਦਿੱਤਾ ਜਾਵੇ। ਡੀਜ਼ਲ ਤਾਂ ਉੱਥੇ ਚੱਲਦੀਆਂ ਨਹੀਂ ਹੈਗੀਆਂ, ਪੈਟਰੋਲ ਦਿੱਤਾ ਨਾ ਜਾਵੇ ਤੇ ਉਹ ਗੱਡੀਆਂ ਨੂੰ ਫਿਰ ਨਕਾਰਾ ਕਰਕੇ 10 ਸਾਲਾਂ ਬਾਅਦ ਕਬਾੜ ਬਣਾ ਕੇ ਇਹ 35 ਰੁਪਏ ਕਿਲੋ ਲੋਹੇ ਦੇ ਭਾਅ, ਕਬਾੜ ਦੇ ਭਾਅ ਨੂੰ ਲੈਣ ਨੂੰ ਤਿਆਰ ਬੈਠੇ ਆ। ਕਬਾੜੀਆਂ ਦੇ ਘਰ ਭਰਨੇ ਆ। ਜਿੱਥੇ ਕਬਾੜੀਆਂ ਦੇ ਘਰ ਭਰਨੇ ਆ ਤੁਹਾਡੀਆਂ ਗੱਡੀਆਂ ਦੇ ਨਾਲ, ਉੱਥੇ ਨਾਲ ਦੀ ਨਾਲ ਜਿਹੜੇ ਸ਼ੋਰੂਮ ਭਰੇ ਖੜੇ ਆ, ਕਾਰਪੋਰੇਟ ਘਰਾਣਿਆਂ ਵੱਲੋਂ ਬਣਾਈਆਂ ਹੋਈਆਂ ਤਰ੍ਹਾਂ ਤਰ੍ਹਾਂ ਦੀਆਂ ਚਮਕ ਦਮਕ ਵਾਲੀਆਂ ਜਿਹੜੀਆਂ ਗੱਡੀਆਂ, ਉਹ ਵਿਕ ਨਹੀਂ ਰਹੀਆਂ, ਤਾਂ ਫਿਰ ਉਹਨਾਂ ਦੀਆਂ ਗੱਡੀਆਂ ਵੀ ਛੇਤੀ ਵਿਕਣੀਆਂ ਸ਼ੁਰੂ ਹੋ ਜਾਣਗੀਆਂ, ਪੁਰਾਣੀਆਂ ਕਬਾੜ ਦੇ ਵਿੱਚ ਜਾਣਗੀਆਂ ਇਸ ਕਾਨੂੰਨ ਦੇ ਨਾਲ। ਤਾਂ ਇਸ ਕਾਨੂੰਨ ਨੂੰ ਰੱਦ ਕਰਾਉਣ ਦੇ ਲਈ ਵੀ ਕਿ ਜਿਹੜੇ ਬੇਰੁਜ਼ਗਾਰ ਮੁੰਡੇ ਆਪਣੀਆਂ ਜੀਪਾਂ ਕਾਰਾਂ ਲੈ ਕੇ ਉਹ ਟੈਕਸੀਆਂ ਬਣਾ ਲੈਂਦੇ ਨੇ ਤੇ ਉਹਦੇ ਉੱਤੇ 15-15 ਸਾਲ, 20-20 ਸਾਲ ਉਹ ਸਵਾਰੀਆਂ ਢੋ ਲੈਂਦੇ ਨੇਗੇ, ਉਹਨੂੰ ਵੀ ਇਹ ਖੋਹਣ ਜਾ ਰਹੇ ਨੇ, ਤਾਂ ਜੋ ਉਹਨਾਂ ਨੂੰ ਕਬਾੜ ਬਣਾ ਕੇ ਫਿਰ ਨਵੀਆਂ ਗੱਡੀਆਂ ਵਿਕਣ ਲਾਉਣ ਇਹ ਤੇ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਲਾਭ ਹੈ ਉਹ ਪਹੁੰਚੇ। ਤੇ ਅਗਲੀ ਗੱਲ ਜੇ ਕਰੀਏ ਦੁਕਾਨਦਾਰਾਂ ਦੀ, ਤਾਂ ਦੁਕਾਨਦਾਰਾਂ ਨੂੰ ਸ਼ਾਇਦ ਭੁਲੇਖਾ ਹੋਏਗਾ ਕਿ ਇਹ ਸ਼ਾਇਦ ਹੜਤਾਲ ਦੇ ਵਿੱਚ ਸਾਡਾ ਕੀ ਕੰਮ ਹੈ। ਤਾਂ ਦੁਕਾਨਦਾਰ ਭਰਾਵਾਂ ਨੂੰ ਇਹ ਜਾਣ ਲੈਣਾ ਚਾਹੀਦਾ ਹੈ ਕਿ ਕੇਂਦਰ ਸਰਕਾਰ ਦੀਆਂ ਨੀਤੀਆਂ ਦੇ ਮੁਤਾਬਕ ਹਰ 16 ਕਿਲੋਮੀਟਰ ਦੇ ਘੇਰੇ ਦੇ ਵਿੱਚ ਇੱਕ ਜਿਹੜਾ ਸ਼ਾਪਿੰਗ ਮਾਲ ਹੋਇਆ ਕਰੇਗਾ, ਤੇ ਉਹ ਸ਼ਾਪਿੰਗ ਮਾਲ ਹੈ ਜਿਹੜਾ, ਇੱਕ ਸ਼ਾਪਿੰਗ ਮਾਲ ਹੈ ਜਿਹੜਾ, ਉਹ ਕਿੰਨੇ ਬਾਜ਼ਾਰਾਂ ਨੂੰ, ਕਿੰਨੀਆਂ ਦੁਕਾਨਾਂ ਨੂੰ ਵਿਹਲਾ ਕਰੇਗਾ, ਇਹਦਾ ਅੰਦਾਜ਼ਾ ਸਾਡੇ ਨਾਲੋਂ ਵੱਧ ਦੁਕਾਨਦਾਰ ਭਰਾ ਲਾ ਸਕਦੇ ਹੈ। ਤੇ ਜਿਹੜੀ ਆਨਲਾਈਨ ਜਿਹੜੀ ਪਰਚੇਜ਼ ਹੋ ਰਹੀ ਹੈ, ਖਰੀਦ ਹੋ ਰਹੀ ਹੈ ਆਨਲਾਈਨ, ਆਨਲਾਈਨ ਦੇ ਨਾਲ ਖਰੀਦ ਦੇ ਨਾਲ ਤੇ ਮਾਲ ਖੁੱਲਣ ਦੇ ਨਾਲ ਬਾਜ਼ਾਰਾਂ ਦੇ ਬਾਜ਼ਾਰ ਵਿਹਲੇ ਹੋ ਜਾਣਗੇ। ਤੇ ਹੁਣ ਕਿਤੇ ਕਿਤੇ ਹਲੇ ਮਾਲ ਖੁੱਲੇ ਨੇ ਤੇ ਕਿਤੇ ਕਿਤੇ ਜਿਹੜੀ ਆਨਲਾਈਨ ਜਿਹੜੀ ਹੈਗੀ ਇਹ ਖਰੀਦੋ ਫਰੋਖਤ ਹੋ ਰਹੀ ਹੈ, ਇਹਦੇ ਨਾਲ ਵੀ ਹੁਣ ਤੱਕ ਪੂਰੇ ਹਿੰਦੁਸਤਾਨ ਦੇ ਵਿੱਚ 2 ਕਰੋੜ ਲੋਕ ਆ ਜਿਹੜੇ ਦੁਕਾਨਦਾਰ ਨੇ, ਉਹ ਆਪਣੀਆਂ ਛੋਟੀਆਂ-ਛੋਟੀਆਂ ਦੁਕਾਨਾਂ ਛੱਡ ਕੇ ਸੜਕ ਦੇ ਉੱਤੇ ਆ ਚੁੱਕੇ ਆ, ਵਿਹਲੇ ਹੋ ਚੁੱਕੇ ਆ। ਤਾਂ ਇਹ ਕਾਨੂੰਨ ਵੀ ਜਿਹੜਾ ਹੈ ਲੋਕਾਂ ਦੇ ਵਿਰੋਧੀ ਹੈ, ਛੋਟੇ ਦੁਕਾਨਦਾਰਾਂ ਦੇ ਵਿਰੁੱਧ ਜਾਂਦਾ ਇਹ। ਇਸ ਕਾਨੂੰਨ ਨੂੰ ਰੱਦ ਕਰਾਉਣ ਲਈ ਵੀ ਇਹ ਹੜਤਾਲ ਹੈ ਜਿਹੜੀ ਕੀਤੀ ਜਾ ਰਹੀ ਹੈ। ਤੇ ਅਗਲੀ ਗੱਲ ਆਉਂਦੀ ਹੈ ਖੇਤੀਬਾੜੀ ਵਾਲਿਆਂ ਦੀ। ਲੱਗਦਾ ਹੋਏਗਾ ਵੀ ਹੜਤਾਲ ਕਰਨਾ ਤਾਂ ਭਾਈ ਮਜ਼ਦੂਰਾਂ ਦਾ ਕੰਮ ਹੁੰਦਾ ਹੈ। ਨਹੀਂ, ਕਿਸਾਨ ਵੀ ਮਜ਼ਦੂਰ ਹੈ। ਉਹ ਖੇਤਾਂ ਦਾ ਕੰਮ ਹੈ, ਖੇਤਾਂ ਦੇ ਵਿੱਚ ਕੰਮ ਕਰਦਾ ਹੈ ਤੇ ਉਹਦਾ ਤਾਂ ਕੰਮ ਦੇ ਘੰਟਿਆਂ ਦਾ ਲਿਮਟ ਹੀ ਕੋਈ ਨਹੀਂ ਹੈ। ਸਾਰਾ ਟੱਬਰ ਸੂਰਜ ਚੜ੍ਹਨ ਤੋਂ ਲੈ ਕੇ ਸੂਰਜ ਛਿਪਣ ਤੱਕ ਲਗਾਤਾਰ ਉਹ ਖੇਤਾਂ ਦੇ ਵਿੱਚ ਕੰਮ ਕਰਦੇ ਰਹਿੰਦੇ ਨੇ। ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕੰਮ ਕਰਦੇ ਰਹਿੰਦੇ ਨੇ। ਕਿਤੇ ਡੰਗਰਾਂ ਦੀ ਸਾਂਭ ਸੰਭਾਲ, ਕਿਤੇ ਖੇਤਾਂ ਦੇ ਵਿੱਚ ਕੰਮ ਹੈ, ਤੇ ਇਹ ਜਿਹੜਾ ਸਾਰਾ ਕੁਛ ਅਸੀਂ ਜਾਣਦੇ ਹਾਂ। ਤਾਂ ਹੁਣ ਜਿਹੜੇ ਸਾਡੇ ਭਾਰਤ ਦੀ ਸਰਕਾਰ ਨੇ ਅਮਰੀਕਾ ਦੇ ਨਾਲ ਸਮਝੌਤੇ ਵੀ ਕੀਤੇ ਹੈ, ਉਹਦੇ ਤਹਿਤ ਹੋਏਗਾ ਕੀ? ਉਹਦੇ ਤਹਿਤ ਜਿਹੜੇ ਉਹਨਾਂ ਦੇ ਪ੍ਰੋਡਕਟ ਨੇ, ਚਾਹੇ ਡੇਅਰੀ ਦੇ ਪ੍ਰੋਡਕਟ ਨੇ ਜਾਂ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਪ੍ਰੋਡਕਟ ਨੇ, ਉਤਪਾਦ ਨੇ, ਉਹ ਭਾਰਤ ਦੇ ਵਿੱਚ ਆਉਣਗੇ ਤੇ ਮਹਿੰਗੇ ਭਾਅ ਇੱਥੇ ਵਿਕਣਗੇ। ਸਾਡੀ ਖੇਤੀ ਉਜੜੇਗੀ, ਸਾਡਾ ਡੇਅਰੀ ਦਾ ਧੰਦਾ ਵੀ ਉਜੜੇਗਾ। ਤਾਂ ਡੇਅਰੀਆਂ ਵਾਲੇ ਵੀ ਸੜਕਾਂ ਤੇ ਆਉਣਗੇ, ਖੇਤੀਬਾੜੀ ਵਾਲੇ ਵੀ। ਆਹ ਜਿਹੜਾ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ, ਵੱਡੀਆਂ ਵੱਡੀਆਂ ਸੜਕਾਂ, ਚਾਹੇ ਉਹ ਭਾਰਤਮਾਲਾ ਪ੍ਰੋਜੈਕਟ ਹੈ, ਚਾਹੇ ਕੋਈ ਹੋਰ ਸੜਕਾਂ ਹੈ, ਕਿਹੜੀ ਸੜਕ ਕਿੱਧਰੋਂ ਕਿੱਧਰ ਨੂੰ ਜਾਂਦੀ ਹੈ ਹੁਣ ਪਤਾ ਹੀ ਨਹੀਂ ਲੱਗਦਾ। ਐਡੀਆਂ ਵੱਡੀਆਂ ਚੌੜੀਆਂ ਚੌੜੀਆਂ ਸੜਕਾਂ, ਸੋਹਣੀਆਂ ਸੋਹਣੀਆਂ ਸੜਕਾਂ ਜਿਹੜੀਆਂ ਬਣ ਰਹੀਆਂ। ਦੇਖਣ ਦੇ ਵਿੱਚ ਇਹਨੂੰ ਕਈ ਲੀਡਰ ਇਹ ਪ੍ਰਚਾਰਦੇ ਆ, ਇਹ ਜੀ ਵਿਕਾਸ ਹੋ ਰਿਹਾ। ਇਹ ਵਿਕਾਸ ਕਿਹਦੇ ਵਾਸਤੇ ਹੋ ਰਿਹਾ? ਇੱਕ ਬੰਦਰਗਾਹ ਤੋਂ ਦੂਜੀ ਬੰਦਰਗਾਹ ਨੂੰ ਉਹ ਸੜਕ ਸਿੱਧੀ ਜਾਏਗੀ। ਉਹਦੇ ਉੱਤੇ ਤੁਹਾਡਾ, ਸਾਡਾ, ਆਮ ਲੋਕਾਂ ਦਾ ਨਾ ਸਾਈਕਲ, ਨਾ ਸਕੂਟਰ, ਨਾ ਮੋਟਰਸਾਈਕਲ, ਨਾ ਜੀਪ, ਨਾ ਕਾਰ, ਨਾ ਸਾਡੀ ਮੋਟਰਸਾਈਕਲ ਵਾਲੀ ਰੇਹੜੀ, ਨਾ ਸਾਡਾ ਕੋਈ ਹੋਰ ਵਹੀਕਲ ਉਹ ਸੜਕ ਦੇ ਉੱਤੇ ਨਹੀਂ ਚੱਲ ਸਕੇਗਾ। ਉਹ ਤਾਂ ਇੱਕ ਬੰਦਰਗਾਹ ਤੋਂ ਲੈ ਕੇ ਦੂਜੀ ਬੰਦਰਗਾਹ ਤੱਕ ਲਗਾਤਾਰ ਉਹ ਜਿਹੜਾ ਉਹਨਾਂ ਦੇ ਟਰੱਕ ਭੱਜਣਗੇ ਤੇ ਉੱਥੇ ਉਹ ਵਪਾਰ ਕਰਨਗੇ। ਤੇ ਇਸ ਵਪਾਰ ਦੇ ਵਿੱਚ ਫਿਰ ਕੀ ਹੋਏਗਾ? ਸੜਕਾਂ ਜਿਹੜੀਆਂ ਬਣਨਗੀਆਂ ਜਾਂ ਬਣ ਰਹੀਆਂ ਨੇ, ਇਹ ਬਈ ਬਣਨੀਆਂ ਤਾਂ ਫਿਰ ਕਿਸਾਨਾਂ ਦੀਆਂ ਜ਼ਮੀਨਾਂ ਤੇ ਹੈ ਨਾ। ਤੇ ਕਈ ਵਾਰੀ ਉਹ ਜ਼ਮੀਨਾਂ ਜਦੋਂ ਫਿਰ ਅਕਵਾਇਰ ਕਰਦੇ ਆ, ਤਾਂ ਉਹ ਜਦੋਂ ਪੈਸਿਆਂ ਦੀ ਚਮਕ ਦਮਕ ਦਿਖਾਉਂਦੇ ਆ ਕਰੋੜਾਂ ਦੇ ਵਿੱਚ, ਕਈ ਕਿਸਾਨਾਂ ਦੀਆਂ ਅੱਖਾਂ ਚੁੰਧਿਆ ਜਾਂਦੀਆਂ ਬਈ ਇਹ ਤਾਂ ਇੰਨੇ ਪੈਸੇ ਤਾਂ ਬਹੁਤ ਹੈ ਬਈ, ਇਹ ਤਾਂ ਚੰਗੀ ਗੱਲ ਹੋਈ, ਮੇਰੀ ਜ਼ਮੀਨ ਹੈ ਜਿਹੜੀ ਸੜਕ ਦੇ ਵਿੱਚ ਆ ਗਈ ਹੈ। ਪਰ ਇਹ ਪੈਸੇ ਬਹੁਤੀ ਦੇਰ ਚੱਲਣੇ ਨਹੀਂ। ਜਦੋਂ ਇਹ ਪੈਸੇ ਤੁਹਾਡੇ ਕੋਲੇ ਆਉਂਦੇ ਆ ਕਿਸਾਨ ਭਰਾਓ, ਤਾਂ ਕਈ ਭਰਾ ਤਾਂ ਫਿਰ ਵੱਡੀ ਸਾਰੀ ਕੋਠੀ ਵੀ ਪਾ ਲੈਂਦੇ ਨੇ, ਮਹਿੰਗੀ ਕਾਰ ਲੈ ਲੈਂਦੇ ਨੇਗੇ, ਤੇ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਹੋਰ ਹੀ ਐਸ਼ੋ ਆਰਾਮ ਵਾਲੀ ਬਣ ਜਾਂਦੀ ਹੈ। ਤੇ ਗੱਲ ਹੋਰ ਦੀ ਹੋਰ ਪਾਸੇ, ਉਤਪਾਦਨ ਘਟ ਜਾਂਦਾ, ਜ਼ਮੀਨ ਹੱਥੋਂ ਨਿਕਲ ਚੁੱਕੀ ਹੁੰਦੀ ਹੈ, ਤੇ ਥੋੜ੍ਹੇ ਸਾਲਾਂ ਦੇ ਵਿੱਚ ਉਹ ਕਿਸਾਨ ਵੀ ਫਿਰ ਸੜਕਾਂ ਤੇ ਆਉਣਗੇ। ਇਸ ਕਰਕੇ ਇਹਨਾਂ ਗੱਲਾਂ ਨੂੰ ਲੈ ਕੇ ਚਾਹੇ ਕਿਸਾਨ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਦੁਕਾਨਦਾਰ ਹੈ, ਵਿਦਿਆਰਥੀ ਹੈ, ਬੇਰੁਜ਼ਗਾਰ ਨੌਜਵਾਨ ਹੈ, ਇਹ ਸਾਰੇ ਇਕੱਠੇ ਹੋ ਕੇ 9 ਜੁਲਾਈ ਨੂੰ ਆਪਣਾ ਦੁੱਖ ਰੋਣਗੇ ਤੇ ਹੜਤਾਲ ਦੇ ਹਥਿਆਰ ਨੂੰ ਵਰਤਣਗੇ ਤੇ ਸਰਕਾਰ ਦੇ ਵਿਰੁੱਧ ਨਿਸ਼ਾਨਾ ਲਾਉਣਗੇ, ਸਰਕਾਰ ਨੂੰ ਮਜਬੂਰ ਕਰਨਗੇ, ਕਹਿਣਗੇ ਕਿ ਇਹ ਸਾਰਾ ਕੁਝ ਹੈ ਜਿਹੜਾ ਲੋਕ ਵਿਰੋਧੀ ਜਿਹੜੇ ਕਾਨੂੰਨ ਨੇ, ਇਹਨਾਂ ਨੂੰ ਰੱਦ ਕਰਕੇ ਲੋਕ ਹਿਤੈਸ਼ੀ ਫੈਸਲੇ ਲਓ ਤਾਂ ਸਰਕਾਰ ਚੱਲਣ ਦਿਆਂਗੇ, ਨਹੀਂ ਤਾਂ ਫਿਰ ਲੋਕ ਹੈ ਜਿਹੜੇ ਇਸ ਹਥਿਆਰ ਨੂੰ ਰਾਜਸੀ ਚੇਤਨਾ ਦੇ ਵਿੱਚ ਬਦਲ ਕੇ ਵੀ ਫਿਰ ਉਹੋ ਜਿਹੀਆਂ ਸਰਕਾਰਾਂ ਨੂੰ ਲਾਂਭੇ ਕਰ ਦਿੰਦੇ ਹੁੰਦੇ ਹੈਗੇ। ਤਾਂ ਆਓ ਤਕੜੇ ਹੋ ਕੇ 9 ਜੁਲਾਈ ਨੂੰ ਜਿੱਥੇ ਕਿਤੇ ਵੀ ਤੁਸੀਂ ਰਹਿੰਦੇ ਹੋ, ਆਪੋ ਆਪਣੇ ਝੰਡੇ ਲੈ ਕੇ, ਆਪੋ ਆਪਣੇ ਸਾਥੀ ਲੈ ਕੇ ਇਕੱਠੇ ਹੋ ਕੇ ਇਹਨਾਂ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕਰਕੇ ਪ੍ਰਦਰਸ਼ਨ ਕਰੋ, ਰੋਸ ਪ੍ਰਦਰਸ਼ਨ ਕਰੋ, ਅਮਨ ਤੇ ਸ਼ਾਂਤੀ ਨਾਲ ਕਰੋ, ਕਿਸੇ ਕਿਸਮ ਦੀ ਗੜਬੜ ਨਾ ਹੋਣ ਦਿਓ ਬਿਲਕੁਲ, ਤਾਂ ਜੋ ਤੁਹਾਡਾ ਜਿਹੜਾ ਹੜਤਾਲ ਦਾ ਤੀਰ ਹੈ ਉਹ ਨਿਸ਼ਾਨੇ ਤੇ ਜਾ ਲੱਗੇ ਤੇ ਤੁਹਾਡੀਆਂ ਮੰਗਾਂ, ਤੁਹਾਡੀਆਂ ਮੁਸ਼ਕਲਾਂ ਦਾ ਕੋਈ ਹੱਲ ਹੋਵੇ। ਤੇ ਇੰਨੀ ਗੱਲ ਦੇ ਨਾਲ ਹੀ ਮੈਂ ਤੁਹਾਡੇ ਤੋਂ ਆਸ ਕਰਦਾ ਕਿ 9 ਜੁਲਾਈ ਵਾਲਾ ਜਿਹੜਾ ਇਹ ਹੜਤਾਲ ਦਾ ਸੱਦਾ ਹੈ, ਇਹਨੂੰ ਤੁਸੀਂ ਸਾਰੇ ਰਲ ਕੇ, ਸਾਰੇ ਭੈਣ ਭਰਾ ਕਿਸੇ ਵੀ ਕਿੱਤੇ ਨਾਲ ਸੰਬੰਧਿਤ ਹੋ, ਚਾਹੇ ਤੁਸੀਂ ਜਿਹੜੇ ਦਫ਼ਤਰਾਂ ਦੇ ਵਿੱਚ ਵੀ ਕੰਮ ਕਰਦੇ ਲੋਕ, ਉਹ ਵੀ ਮਜ਼ਦੂਰ ਹੁੰਦੇ, ਵਾਈਟ ਕਾਲਰ ਲੇਬਰ ਹੁੰਦੀ ਆ, ਉਹ ਮਜ਼ਦੂਰ ਹੁੰਦੇ ਨੇ। ਕਈ ਦਫ਼ਤਰਾਂ 'ਚ ਬੈਠੇ ਬਾਬੂ ਜਾਂ ਸਾਡੇ ਸਕੂਲਾਂ 'ਚ ਬੈਠੇ ਮਾਸਟਰ ਸਮਝ ਲੈਂਦੇ ਆ ਵੀ ਅਸੀਂ ਮਜ਼ਦੂਰ ਥੋੜ੍ਹੇ ਹਾਂ, ਸਾਰੇ ਹੀ ਮਜ਼ਦੂਰ ਹਾਂ ਅਸੀਂ। ਤਾਂ ਆਓ ਰਲ ਕੇ ਇਸ ਐਕਸ਼ਨ ਨੂੰ ਕਾਮਯਾਬ ਕਰੀਏ।
ਤੇ ਮਿਹਨਤਕਸ਼ ਲੋਕਾਂ ਦਾ ਏਕਾ ਉਸਾਰੀਏ, ਤਾਂ ਜੋ ਕੋਈ ਵਧੀਆ ਰਾਜਸੀ ਬਦਲ ਵੀ ਬਣ ਸਕੇ ਤੇ ਜਿਹੜੇ ਇਹ ਮੰਗਾਂ ਨੇ, ਇਹ ਸਾਡੀਆਂ ਮੁਸ਼ਕਲਾਂ ਨੇ, ਇਹਨਾਂ ਦਾ ਵੀ ਕੋਈ ਠੀਕ ਵਾਜਬ ਹੱਲ ਨਿਕਲ ਸਕੇ। ਆਸ ਕਰਦਾ ਤੇ ਤੁਸੀਂ ਇਸ ਗੱਲ ਨੂੰ ਮੇਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਕੇ ਦੂਰ ਤੱਕ ਇਹਦਾ ਪ੍ਰਚਾਰ ਕਰੋਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਇਨਕਲਾਬ ਜ਼ਿੰਦਾਬਾਦ।